ਸਾਬ ਜੀ ਕਿਹੜਾ ਪਿੰਡ ਤੁਹਾਡਾ ਜੀ ਪਿੰਡ ਸਾਡੇ ਡੱਲਾ ਜੀ ਅੱਛਾ ਜੀ ਤੇ ਡੱਲਾ ਡਰਾਈ ਕਲੀਨ ਤੇ ਕੋਰਪੈਂਟ ਡਰਾਈ ਕਲੀਨ ਲਈ ਦਿੱਤੇ ਸੀਗੇ ਅੱਛਾ ਜੀ ਉਹਦੀ ਪੌਕਟ ਵਿੱਚ ਸਾਡੇ ਇੱਕ ਕੜਾ ਤੇ ਰਿੰਗ ਰਹਿ ਗਈ ਸੀ ਉਹ ਤੁਹਾਨੂੰ ਪਤਾ ਸੀ ਇਹਦੇ ਚ ਰਹਿ ਗਿਆ ਵਾ ਉਹ ਨਹੀਂ ਫਾਦਰ ਸਾਹਿਬ ਦਾ ਸੀਗਾ ਉਹਦੇ ਵਿੱਚ ਰੱਖਿਆ ਹੋਇਆ ਸੀ ਅਸੀਂ ਨਾਲ ਹੀ ਦੂਸਰਿਆਂ ਦੇ ਨਾਲ ਚੱਕ ਲਿਆਂਦਾ ਤੁਹਾਨੂੰ ਤੁਹਾਨੂੰ ਨਹੀਂ ਸੀ ਪਤਾ ਉਹ ਨਹੀਂ ਨਹੀਂ ਜੀ ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਦਿੱਤਾ ਜੀ ਫੋਨ ਕਰਕੇ ਬੁਲਾਇਆ ਤੁਹਾਨੂੰ ਹਾਂ ਜੀ ਬਿਲਕੁਲ ਇਹ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ ਇੱਕ ਰਿੰਗ ਤੇ ਇੱਕ ਕੜਾ ਇੱਕ ਕੜਾ ਤੇ ਕਿੰਨਾ ਵੇਟ ਹੋ ਜੀ ਉਹ 6 ਤੋਲੇ ਲਗਭਗ 5-6 ਤੋਲੇ 5-6 ਤੋਲੇ ਤੇ ਤਕਰੀਬਨ ਤੇ ਕਰੇ ਆ ਅਕਾਊਂਟ ਕਿੰਨੇ ਕ ਬਣ ਜਾਂਦੇ ਆ 5 ਲੱਖ ਰੁਪਏ ਦਾ ਇਹ ਪ੍ਰਧਾਨ ਜੀ ਜੋ ਕਹਿੰਦੇ ਠੀਕ ਆ ਜੀ ਤੁਸੀਂ ਇਹ ਕੀ ਆਟਮਨ ਆ ਰਹੀਆਂ ਮਿਲੀਆਂ ਤੁਹਾਨੂੰ ਹਾਂ ਜੀ ਦੱਸੋ ਇਹਦਾ ਜੀ ਲਖਨਜੀ ਸਿੰਘ ਦੇ ਕਪੜਿਆਂ ਵਿੱਚੋਂ ਕੜਾ ਆ ਗਿਆ ਸੀ ਦੀ ਇੱਕ ਤੇ ਇੱਕ ਅੰਗੂਠੀ ਆਈ ਸੀ ਜੋ ਕਿ ਪ੍ਰਗਤੀ ਥੱਲੇ ਡਿੱਗਿਆ ਪਿਆ ਸੀ ਮੈਂ ਚੱਕ ਕੇ ਦੇਖਿਆ ਵੀ ਕਪੜੇ ਕੇ ਲਈ ਹੈ ਦੇਖਿਆ ਵੀ ਕਪੜੇ ਦੀ ਜਿਹੜੀ ਚੀਜ਼ ਦੇ ਚਾਹ ਕਬਰ ਕੁਝ ਕਾਪੀ ਦੇਖੀ ਮੈਂ ਮੈਂ ਅੱਥੇ ਟੈਲੀਫੋਨ ਕੀਤਾ ਜਦੋਂ ਉਸੇ ਵੇਲੇ ਲਗਤ ਕਿ ਜੀ ਸਿੰਘ ਕਾਲੇ ਕੋ ਖੇਤ ਬਾਚੀ ਹੈ ਕਹਿੰਦੇ ਦੀ ਕੈਸੇ ਪੁੱਛੋ ਨੇ ਲਗਾ 800 ਨਹੀਂ ਜੀ ਬਹੁਤ ਬਦਸਲ ਕਹਿੰਦੇ ਜੀ ਪਤਾ ਨਹੀਂ ਲੱਗਦਾ ਉਸ ਤੋਂ ਬੜਾ ਬੜੀ ਆ ਜਾਓ ਜਦੋਂ ਇਹ ਆਈ ਜੀ ਮੈਂ ਜਾਨੂੰ ਪੁੱਛਿਆ ਵੀ ਕਲਾ ਕੀ ਸੁਣਨ ਆਇਆ ਕਹਿੰਦੇ ਕਹਿੰਦਾ ਨਹੀਂ ਜੀ ਲਗਤ ਕਹਿੰਦਾ ਕੋਈ ਕੜਾ ਕੜਾ ਵਜਾ ਕਦੇ ਹੋਵੇ ਪੜਾ ਹਦਾ ਬਾਜਾ ਮੈਂ ਕਹਾਂ ਤੇ ਉਸਦੀ ਮੈਂ ਨਹੀਂ ਮੁਫਤ ਦੇ ਦੇ ਜੀ ਅਸਲੇ ਬਲਾਗੇ ਦਿਓ ਜੀ ਦਿਓ ਕਿ ਜੋ ਕਿ ਇਹਨਾਂ ਦਾ ਸਾਢੇ 6 ਲੱਖ ਰੁਪਏ ਦਾ ਕੰਮ ਹੋ ਗਿਆ ਸੀ ਉਹ ਅਸੀਂ ਉਹਨਾਂ ਨੂੰ ਹਵਾਲੇ ਕਰਤਾ ਤੁਹਾਡੀ ਚੀਜ਼ਾਂ ਤੁਹਾਨੂੰ ਮਿਲ ਗਈਆਂ ਜੀ ਠੀਕ ਹੈ ਤੁਸੀਂ ਇਹਨਾਂ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ ਨਹੀਂ ਬਿਲਕੁਲ ਇਹੀ ਸਾਡਾ ਵੀ ਸਾਲ ਤੋਂ ਲਗਭਗ ਆਉਣੇ ਆ ਜੀ ਮਾਨਸਾ ਦੀ ਆ ਜੀ ਸਾਡੇ ਕੋਲ ਆਉਣੇ ਆ ਜੀ ਸਾਡਾ ਸਮਾਨ ਵਾਸਤੇ ਕਿਤੇ ਨਾ ਨਹੀਂ ਕੋਈ ਬਹੁਤ ਖੁਸ਼ੀ ਹੈ ਬਹੁਤ